ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਇਹ ਟਾਈਮ ਸਵੇਰ ਦਾ ਹੈ। ਰਾਤ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਮੈਂ ਕਿਹਾ ਸੀ ਨਾ ਕਿ ਸੰਝ ਦਾ ਟਾਈਮ ਹੈ, ਇਸ ਟਾਈਮ ਸੰਝ ਫੁੱਲ ਰਹੀ ਹੈ, ਜਿਵੇਂ ਪੀਲੀ ਰੋਸ਼ਨੀ ਹੋ ਰਹੀ ਸੀ। ਤੇ ਮੈਂ ਵੀਡੀਓ 'ਚ ਵੀ ਕਿਹਾ ਸੀ ਕਿ ਪਹਿਲੇ ਬਜ਼ੁਰਗ ਇਸੀ ਨਾਲ ਅੰਦਾਜ਼ਾ ਲਗਾ ਲੈਂਦੇ ਸੀ ਕਿ ਕੱਲ੍ਹ ਨੂੰ ਬਾਰਿਸ਼ ਹੋਣੀ ਹੈ, ਜਿਵੇਂ ਪੀਲੀ ਰੋਸ਼ਨੀ ਹੋ ਜਾਂਦੀ ਹੈ ਸ਼ਾਮ ਦੇ ਟਾਈਮ। ਤੇ ਗੱਲ ਉਹੀ ਹੋਈ, ਰਾਤ ਸਾਡੇ ਇੱਥੇ ਪੂਰੀ ਰਾਤ ਬਾਰਿਸ਼ ਹੋਈ। ਤੇ ਜਦੋਂ ਆਪਾਂ ਸਵੇਰੇ ਉੱਠੇ ਤੇ ਇਹ ਨਜ਼ਾਰਾ ਦੇਖਿਆ ਸਾਰਾ, ਤਾਂ ਦੇਖ ਕੇ ਵੀ ਦੰਗ ਰਹਿ ਗਏ ਕਿ ਸਾਰੇ ਖੇਤ ਭਰ ਗਏ, ਇੰਨੀ ਜ਼ਬਰਦਸਤ ਬਾਰਿਸ਼ ਹੋਈ ਸੀ। ਤੇ ਕੱਲ੍ਹ ਤੱਕ ਇਹ ਖੇਤ ਬਿਲਕੁਲ ਸੁੱਕੇ ਸੀ ਤੇ ਪੂਰੀ ਰਾਤ ਤੂਫਾਨ ਵੀ ਨਾਲ ਸੀ, ਹਵਾ ਇੰਨੀ ਜ਼ਿਆਦਾ ਤੇਜ਼ ਸੀ ਤੇ ਇਹ ਖੇਤ ਭਰ ਗਏ। ਤੇ ਮੈਂ ਇਹੀ ਸੋਚ ਰਹੀ ਜੇ ਇੱਕ ਬਾਰਿਸ਼ ਹੋਰ ਪੈ ਗਈ ਤਾਂ ਸਾਡੇ ਇੱਥੇ ਪਾਣੀ ਗੋਰੀ ਦੇ ਵਿੱਚ ਤਾਂ ਫਿਰ ਜਾਣਾ ਹੈ, ਕਿਉਂਕਿ ਖੇਤ ਤਾਂ ਪੂਰੇ ਭਰ ਗਏ ਨੇ ਤੇ ਪਾਣੀ ਟੱਪ ਜਾਣਾ ਹੈ।
ਚਲੋ।
ਤੇ ਇਹ ਅੰਦਾਜ਼ਾ ਅਸੀਂ ਲਗਾ ਸਕਦੇ ਸੀ ਪਾਣੀ ਦੇ ਪਾਣੀ ਨੂੰ ਵੇਖ ਕੇ ਕਿ ਪਾਣੀ ਕਿੰਨਾ ਜ਼ਿਆਦਾ ਹੈ।
ਚਲੋ।
ਕੱਲ੍ਹ ਮੈਂ ਇੱਧਰ ਦੀ ਸਾਫ਼ ਸਫਾਈ ਕੀਤੀ ਸੀ, ਅੱਜ ਖੇਤ ਇੱਧਰ ਵੜਨੇ ਵਾਸਤੇ ਕਿਧਰੇ ਨੂੰ ਵੀ ਰਸਤਾ ਨਹੀਂ, ਕਿ ਪੂਰਾ ਖੇਤ ਭਰੇ ਭਰ ਚੁੱਕੇ ਨੇ ਬਾਰਿਸ਼ ਦੇ ਪਾਣੀ ਨਾਲ। ਬਾਰਿਸ਼ ਹੋਈ ਵੀ ਰੱਜ ਕੇ ਐਨ। ਸਵੇਰੇ ਜਦੋਂ ਮੈਂ ਆਈ ਸੀ, ਇਹ ਕੈਰੀ ਸਾਰੀ ਬਿਖਰੀ ਹੋਈ ਸੀ, ਫਾਈਬਰ ਇੱਧਰ ਗਿਰੀ ਹੋਈ ਸੀ ਤੇ ਜਿਹੜਾ ਨਿੰਮ ਹੈ ਹਵਾ ਦੀ ਝੋਲ ਨਾਲ ਜਿਹੜਾ ਇੱਧਰ ਸੜਕ ਦੀ ਤਰਫ ਪੂਰਾ ਝੁਕ ਗਿਆ ਸੀ। ਬੜੀ ਮੁਸ਼ਕਲ ਨਾਲ ਮੈਂ ਨਿੰਮ ਨੂੰ ਇੱਧਰਲੀ ਸਾਈਡ ਕੀਤਾ ਤੇ ਇਹਨੂੰ ਥੋੜ੍ਹੀ ਸਪੋਰਟ ਦਿੱਤੀ ਤਾਂ ਜੋ ਇਹ ਡਿੱਗੇ ਨਾ। ਫਾਈਬਰ ਫੂਬਰ ਸੈੱਟ ਕੀਤੀ ਤੇ ਹੁਣ ਵੀ ਦੇਖੋ ਜੀ ਹਵਾ ਚੱਲ ਰਹੀ ਹੈ ਤੇ ਇਹੀ ਡਰ ਲੱਗ ਰਿਹਾ ਕਦੀ ਇਹ ਇੱਧਰ ਗਿਰ ਨਾ ਜਾਏ, ਕਿਉਂਕਿ ਇਹ ਪਲ ਗਿਆ ਵਿਚਾਰਾ, ਜਿਵੇਂ ਕਹਿੰਦੇ ਨੇ ਬੱਚਿਆਂ ਦੀ ਤਰ੍ਹਾਂ ਪਾਲਿਆ ਹੈ। ਜੇ ਇਹ ਟੁੱਟ ਗਿਆ ਜਾਂ ਹਵਾ ਦੇ ਝੋਲੇ ਨਾਲ ਗਿਰ ਗਿਆ ਨਾ, ਬੜਾ ਦੁੱਖ ਆਉਣਾ ਹੈ, ਕਿਉਂਕਿ ਛੋਟਾ ਸਾ ਲਗ ਛੋਟਾ ਜਿਹਾ ਸੀ ਜਦੋਂ ਪੌਦਾ ਆਪਾਂ ਨੇ ਲਗਾਇਆ ਸੀ ਤੇ ਹੁਣ ਇਹ ਸੁੱਖ ਨਾਲ ਸੋਹਣਾ ਹੋ ਗਿਆ ਹੈ। ਤੇ ਨਿੰਮ ਦੇ ਤੁਹਾਨੂੰ ਫਾਇਦੇ ਵੀ ਪਤਾ ਹੈ ਤੇ ਤਾਂ ਹੀ ਮੈਂ ਇਹ ਲਗਾਇਆ ਸੀ। ਚਲੋ ਜੀ, ਬਾਰਿਸ਼ ਨੇ ਤਾਂ ਜੋ ਕੰਮ ਕਰਨਾ ਸੀ ਕਰ ਲਿਆ। ਤੇ ਇਹ ਅਗਲੇ ਦਿਨ ਦਾ ਟਾਈਮ ਹੈ, ਸਵੇਰ ਦੇ ਟਾਈਮ। ਸਵੇਰ ਦੇ ਟਾਈਮ ਮੈਂ ਬਣਾਉਣੇ ਸੀ ਘੀਆ ਦੇ ਪਰਾਂਠੇ, ਕਿਉਂਕਿ ਰਾਤ ਮੈਂ ਬਣਾਈ ਸੀ ਘੀਆ ਦੀ ਸਬਜ਼ੀ ਤੇ ਬੱਚਿਆਂ ਦਾ ਕਹਿਣਾ ਸੀ ਕਿ ਮੰਮਾ ਸਵੇਰੇ ਟਿਫਨ ਦੇ ਵਿੱਚ ਘੀਆ ਦੇ ਪਰਾਂਠੇ ਲੈ ਕੇ ਜਾਣੇ ਨੇ। ਬੱਚੇ ਉੱਠ ਗਏ ਸੀ, ਬੱਚੇ ਦੁੱਧ ਪਾਣੀ ਬਣਾ ਕੇ ਮੈਂ ਦੇ ਦਿੱਤਾ ਸੀ ਤੇ ਮੈਂ ਕਰਨ ਲੱਗੀ ਇਸ ਟਾਈਮ ਘੀਆ ਦੇ ਪਰੌਂਠਿਆਂ ਦੀ ਤਿਆਰੀ। ਸਵੇਰ ਦਾ ਟਾਈਮ ਇੰਨਾ ਜ਼ਿਆਦਾ ਭੱਜ ਦੌੜ ਵਾਲਾ ਹੁੰਦਾ ਹੈ, ਤੁਸੀਂ ਸਮਝ ਹੀ ਸਕਦੇ ਹੋ ਕਿ ਸਵੇਰੇ ਇੱਕ ਟਾਈਮ ਇੱਕ ਮਿੰਟ ਦੀ ਫੁਰਸਤ ਨਹੀਂ ਹੁੰਦੀ। ਅਗਰ ਕੋਈ ਚੀਜ਼ ਫਰੈਸ਼ ਤਿਆਰ ਕਰਨੀ ਹੋਵੇ ਤਾਂ ਫਿਰ ਜ਼ਿਆਦਾ ਭਾਜੜਾਂ ਪੈਂਦੀਆਂ ਨੇ। ਬੱਚਿਆਂ ਨੂੰ ਮੈਂ ਚਾਹ ਪਾਣੀ ਦੇ ਦਿੱਤਾ ਸੀ ਤੇ ਬੱਚਿਆਂ ਦਾ ਸਿਰ ਸਿਰ ਰਹਿ ਰਿਹਾ ਸੀ ਬਾਹਣਾ, ਯੂਨੀਫਾਰਮ ਪਾਈ ਬੈਠੇ ਸੀ ਤੇ ਮੈਨੂੰ ਹੁਣ ਟਿਫਨ ਤਿਆਰ ਕਰਕੇ ਫਿਰ ਬੱਚਿਆਂ ਦੇ ਸਿਰ ਵੀ ਵਾਹਣੇ ਹੈ। ਉਹ ਤੋਂ ਬਾਅਦ ਫਿਰ ਇਹਨਾਂ ਦੇ ਪਾਪਾ ਵਾਸਤੇ ਵੀ ਟਿਫਨ ਤਿਆਰ ਕਰਨਾ ਹੈ, ਰੋਟੀ ਵੀ ਖਾਣ ਲਈ ਬਣਾਉਣੀ ਹੈ ਤੇ ਭੱਜ ਦੌੜ ਬਹੁਤ ਜ਼ਿਆਦਾ ਹੋ ਜਾਂਦੀ ਹੈ ਇਸ ਟਾਈਮ। ਤੇ ਉੱਧਰੋਂ ਉੱਧਰੋਂ ਸਵੇਰ ਦਾ ਕੰਮ ਵੀ ਬਹੁਤ ਜ਼ਿਆਦਾ ਹੁੰਦਾ ਹੈ। ਇਹਨਾਂ ਨੂੰ ਭੇਜ ਕੇ ਤਿੰਨਿਆਂ ਨੂੰ ਫਿਰ ਇਹਨਾਂ ਦੇ ਪਾਪਾ ਵਾਸਤੇ ਜਦੋਂ ਆਪਾਂ ਰੋਟੀ ਟਿਫਨ ਦੀ ਖਾਣ ਦੀ ਬਣਾਉਂਦੇ ਹਾਂ। ਉਸ ਤੋਂ ਬਾਅਦ ਅਸਲੀ ਭੱਜ ਦੌੜ ਉਹ ਤੋਂ ਬਾਅਦ ਹੁੰਦੀ ਹੈ। ਫਿਰ ਰਸੋਈ ਦਾ ਕੰਪਲੀਟ ਕਰਨਾ, ਘਰ ਦੇ ਝਾੜੂ ਪੋਚੇ ਕਰਨੇ। ਮੈਂ ਕਹਿ ਰਹੀ ਸਾਰੀ ਗਲੀ ਦਾ ਨਿਬੜ ਜਾਂਦਾ ਹੋਊਗਾ ਕੰਮ ਟਾਈਮ ਸਿਰ, ਲੇਕਿਨ ਮੇਰਾ ਟੈ ਕੰਮ ਦਾ ਟਾਈਮ ਗਿਆਰਾਂ ਸਾਢੇ ਗਿਆਰਾਂ ਵਜੇ ਹੀ ਨਿਬੜਦਾ ਹੈ, ਕਿਉਂਕਿ ਕੰਮ ਇੰਨਾ ਜ਼ਿਆਦਾ ਖਿੰਡਾਰਾ ਖਿੰਡਿਆ ਹੁੰਦਾ ਅੰਦਰ, ਇਹ ਵੀ ਨਹੀਂ ਹੁੰਦਾ ਕਿ ਕੋਈ ਰਾਤ ਦੇ ਖੇਸੀਆਂ ਦੀਆਂ ਜਾਂ ਚਾਦਰਾਂ ਦੀਆਂ ਤਹਿਆਂ ਵੀ ਮਾਰਦੇ, ਉਹ ਸਾਰਾ ਇਵੇਂ ਵਿਖਰਿਆ ਰਹਿੰਦਾ। ਅਤੇ ਬੱਚੇ ਜਿਵੇਂ ਜਾਂਦੇ ਨੇ ਕੱਪੜੇ ਟਾਵਲ ਵਗੈਰਾ ਫੇਂਕ ਕੇ, ਉਹ ਸਾਰੇ ਚੁੱਕਣ ਦੇ ਵਿੱਚ ਕਮ ਤੋਂ ਕਮ ਇੱਕ ਘੰਟਾ ਲੱਗ ਜਾਂਦਾ ਹੈ ਅਤੇ ਸੈਟਿੰਗ ਕਰਕੇ ਹੀ ਝਾੜੂ ਵੱਜਦਾ ਹੈ। ਅਤੇ ਇਸ ਕਰਕੇ ਕਹਿੰਦੇ ਨੇ ਹਾਊਸ ਵਾਈਫ ਦੀ ਜਿਹੜੀ ਡਿਊਟੀ ਹੈ, ਮੇਰੇ ਖਿਆਲ 'ਚ ਵਰਕ ਜੋ ਕਹਿੰਦੇ ਨੇ ਬਾਹਰ ਕੰਮ ਕਰਨ ਜਾਂਦੀਆਂ ਨੇ, ਉਹਨਾਂ ਦੀ ਡਬਲ ਡਿਊਟੀ ਤਾਂ ਹੁੰਦੀ ਹੈ, ਪਰ ਇਹ ਡਿਊਟੀ ਵੀ ਕੋਈ ਸੌਖੀ ਡਿਊਟੀ ਨਹੀਂ, ਜਿਹਦੇ ਵਿੱਚ ਕੋਈ ਤਨਖਾਹ ਨਹੀਂ, ਕੋਈ ਸਾਨੂੰ ਛੁੱਟੀ ਨਹੀਂ ਅਤੇ ਆਪਾਂ ਹਰ ਟਾਈਮ ਬਿਜੀ ਰਹਿੰਦੇ ਹਾਂ। ਅਤੇ ਫਿਰ ਵੀ ਬਿਜੀ ਹੋਣ ਤੋਂ ਬਾਅਦ ਵੀ ਸਾਨੂੰ ਕਈ ਵਾਰ ਸੁਣਨੇ ਨੂੰ ਮਿਲ ਜਾਂਦਾ ਹੈ, ਤੁਸੀਂ ਕਰਦੇ ਹੀ ਕੀ ਹੋ, ਸਾਰਾ ਦਿਨ ਵਿਹਲੀ ਰਹਿੰਦੀ ਹੋ ਆਪਣੇ ਘਰ, ਘਰ ਦੇ ਵਿੱਚ ਤੁਹਾਡੀਆਂ ਤਾਂ ਮੌਜਾਂ ਨੇ। ਪਰ ਅਸੀਂ ਤਾਂ ਕਹਿੰਦੇ ਜਿਹੜੀ ਮੌਜਾਂ ਅਸੀਂ ਲੁੱਟ ਰਹੇ ਹਾਂ, ਜੇ ਉਹ ਮੌਜਾਂ ਜਿਹੜੇ ਕਹਿੰਦੇ ਨੇ ਉਹ ਵੀ ਲੁੱਟ ਕੇ ਦੇਖੇ ਤਾਂ ਪਤਾ ਲੱਗ ਜਾਊਗਾ ਕਿ ਸਾਰਾ ਦਿਨ ਕਿੰਨਾ ਔਖਾ ਹੁੰਦਾ ਇੱਕ ਹਾਊਸ ਵਾਈਫ ਦੇ ਲਈ। ਕਿਉਂਕਿ ਸਵੇਰ ਦਾ ਕੰਮ ਜਦੋਂ ਆਪਾਂ ਨਿਬੇੜ ਕੇ ਹਟਦੇ ਹਾਂ, ਸਾਢੇ ਗਿਆਰਾਂ ਵੱਜ ਜਾਂਦੇ ਨੇ ਅਤੇ ਸਾਢੇ ਬਾਰਾਂ ਦਾ ਅਲਾਰਮ ਹੋ ਜਾਂਦਾ ਹੈ ਦੁਪਹਿਰ ਦਾ, ਦੁਪਹਿਰ ਦੀ ਰੋਟੀ ਤਿਆਰੀ ਕਰਨੀ। ਅਤੇ ਸਾਢੇ ਬਾਰਾਂ ਵਜੇ ਰੋਟੀ ਲੱਗਾਂਗੇ, ਜਾ ਜਾ ਕੇ ਇੱਕ ਡੇਢ ਵਜੇ ਤੱਕ ਆਪਾਂ ਰਸੋਈ ਦੇ ਵਿੱਚ ਨਿਕਲਾਂਗੇ, ਇੰਨਾ ਬੱਚਿਆਂ ਨੇ ਆ ਜਾਣਾ ਅਤੇ ਫਿਰ ਬੱਚਿਆਂ ਨੂੰ ਰੋਟੀ ਦੇਣੀ, ਬੱਚਿਆਂ ਦੇ ਟਿਫਨ ਸਾਫ਼ ਕਰਨੇ, ਅਤੇ ਇਹ ਟਾਈਮ ਆਪਾਂ ਲੱਗੇ ਹੋਏ ਸਾਢੇ ਤਿੰਨ ਤਾਂ ਆਪਾਂ ਨੂੰ ਪੱਕੇ ਵੱਜ ਜਾਂਦੇ ਨੇ। ਅਤੇ ਫਿਰ ਬੱਚਿਆਂ ਨੇ ਟਿਊਸ਼ਨ ਜਾਣਾ, ਫਿਰ ਉਹਨਾਂ ਨੂੰ ਟਿਊਸ਼ਨ ਲਈ ਰੈਡੀ ਕਰਨਾ, ਅਤੇ ਉਹ ਤੋਂ ਬਾਅਦ ਆ ਜਾਂਦਾ ਸ਼ਾਮ ਦੀ ਸਬਜ਼ੀ ਭਾਜੀ ਦਾ ਟਾਈਮ, ਅਤੇ ਸ਼ਾਮ ਦਾ ਵੀ ਟੈਨਸ਼ਨ ਹੁੰਦੀ ਹੈ। ਫਿਰ ਆਪਾਂ ਸਬਜ਼ੀ ਭਾਜੀ ਤਿਆਰ ਕਰਦੇ ਹਾਂ ਸਾਂਝ ਦੀ, ਅਤੇ ਸਾਂਝ ਦੀ ਸਬਜ਼ੀ ਭਾਜੀ ਤਿਆਰ ਕਰਕੇ ਫਿਰ ਆਪਾਂ ਲੱਗ ਜਾਂਦੇ ਹਾਂ ਰਾਤ ਦੀ ਡਿਨਰ ਦੀ ਤਿਆਰੀ ਕਰਨ। ਅਤੇ ਇਹ ਸਾਰਾ ਦਿਨ ਐਵੇਂ ਦਾ ਹੁੰਦਾ ਹੈ, ਬਸ ਪਤਾ ਹੀ ਨਹੀਂ ਲੱਗਦਾ ਕਿ ਆਪਾਂ ਜਿਵੇਂ ਨਸ਼ੇ ਵਾਲੀ ਗੋਲੀ ਖਾ ਕੇ ਚੱਲਦੇ ਹਾਂ, ਉਹ ਸਿਸਟਮ ਹੁੰਦਾ ਹੈ ਸਰੀਰ ਦਾ, ਸਰੀਰ ਦੀ ਨਾਂਹ ਹੋ ਲੈਂਦੀ ਹੈ। ਅਤੇ ਰਾਤ ਨੂੰ ਵੀ ਕਈ ਵਾਰ ਇੱਦਾਂ ਦਾ ਹੁੰਦਾ ਕੰਮ ਜੇ ਇੰਨਾ ਜ਼ਿਆਦਾ ਫੈਲ ਜਾਂਦਾ, ਜੇ ਪ੍ਰੈਸਾਂ ਪ੍ਰੂਸਾਂ ਦਿਨ 'ਚ ਨਾ ਹੋਵੇ, ਰਾਤ ਨੂੰ ਕਰਨੀ ਪੈ ਜਾਣ, ਤਾਂ ਸਾਢੇ ਗਿਆਰਾਂ ਦਾ ਟਾਈਮ ਫਿਕਸ ਹੋ ਜਾਂਦਾ ਹੈ ਪੈਣ ਦਾ। ਅਤੇ ਲਓ ਜੀ, ਹੁਣ ਆਪਾਂ ਨੇ ਬਣਾ ਦਿੱਤੇ ਬੱਚਿਆਂ ਦੇ ਲਈ ਪਰਾਂਠੇ ਅਤੇ ਬੱਚਿਆਂ ਦੇ ਟਿਫਨ ਕਰਾਂਗੇ ਪੈਕ। ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਣਾ ਜੀ, ਅਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਮਿਲਾਂਗੇ ਨੈਕਸਟ ਬਲੌਗ।